ਕਈ ਵਿਧਾਇਕ ਤਾਂ aam aadmi party ਦੇ ਕਹਿੰਦੇ ਕਿ ਕਰੋੜਾਂ ਦੀ ਆਫਰ ਹੈ, ਵਾਈ ਪਲੱਸ ਸਿਕਿਉਰਿਟੀ ਵੀ ਦਿੰਦੇ ਆ, ਇਸ ਕਰਕੇ ਸਾਡੇ ਲੀਡਰ ਪੱਟ ਰਹੇ ਆ ਭਾਜਪਾ ਵਾਲੇ।
ਦੁੱਖ ਦਰਦ ਕੌਣ ਮਹਿਸੂਸ ਕਰ ਰਿਹਾ? ਉਹ ਅਗਰ ਕੋਈ ਮਹਿਸੂਸ ਕਰ ਰਿਹਾ, ਮਾਨਯੋਗ narendra modi ਜੀ ਹੈ। ਅੱਜ ਦੇਸ਼ ਦਾ ਅਕਸ ਉਭਾਰਨ ਵਾਲਾ ਮੋਦੀ ਜੀ ਹੈ। ਅੱਜ ਵਿਅਕਤੀ ਦੀ ਸੁਰੱਖਿਆ ਮੋਦੀ ਜੀ ਹੈ। ਗਰੰਟੀ ਦੀ ਗਰੰਟੀ ਮੋਦੀ ਜੀ ਦੇ।
aam aadmi party ਦੇ ਲੀਡਰ ਮੁੱਖ ਮੰਤਰੀ ਤੋਂ ਲੈ ਕੇ ਵਰਕਰਾਂ ਤੱਕ ਕੁਰਲਾਹਟ ਬਹੁਤ ਹੈ, ਕਹਿੰਦੇ ਇਹਨਾਂ ਨੇ operation lotus ਜਿਹੜਾ ਚਲਾਇਆ ਸੀ, ਅਸੀਂ ਕਿਹਾ ਨਾ ਸੱਚ ਹੋ ਗਿਆ।
ਜੇ ਸੱਤਾ ਛੱਡ ਕੇ ਕੋਈ ਨਹੀਂ ਆਉਂਦਾ, ਚਾਹੇ ਉਹ ਸ਼ੀਤਲ ਅੰਗੁਰਾਲ ਜੀ ਦੀ ਤੁਸੀਂ ਗੱਲ ਕਰ ਰਹੇ ਹੋ, ਚਾਹੇ ਉਹ, ਉਹਨਾਂ ਨੇ ਇਹੀ ਕਿਹਾ ਕਿ ਜਿੰਨੇ ਅਸੀਂ ਵਾਅਦੇ ਕੀਤੇ ਪਰ ਸਾਨੂੰ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ, ਔਰ ਅਸੀਂ ਲੋਕਾਂ 'ਚ ਕਿਹੜੇ ਮੂੰਹ ਨਾਲ ਜਾਈਏ।
ਐਮਐਲਏ ਸ਼ੀਤਲ ਅੰਗੁਰਾਲ ਸਾਹਿਬ ਦੇ ਸਿਆਸੀ ਗੁਰੂ ਵੀ ਹੋ, ਜਦੋਂ aam aadmi party ਵੱਲ ਗਏ ਸੀ ਉਦੋਂ ਵੀ ਤੁਸੀਂ ਕੋਈ ਸਲਾਹ ਦਿੱਤੀ ਹੋਣੀ ਹੈ?
ਨਾ ਮੇਰੀ ਉਦੋਂ ਸਲਾਹ ਸੀ, ਨਾ ਮੇਰੀ ਅੱਜ ਸਲਾਹ ਆ, ਨਾ ਮੈਨੂੰ ਉਹ ਪੁੱਛ ਕੇ ਗਿਆ ਸੀ, ਨਾ ਮੈਨੂੰ ਪੁੱਛ ਕੇ ਆਇਆ।
ਅਰਵਿੰਦ ਕੇਜਰੀਵਾਲ ਨੂੰ ਕਹਿੰਦੇ ਈਡੀ ਨੇ ਨਾ ਦੀ ਦੁਰਵਰਤੋਂ ਹੋਈ ਹੈ। ਇਹ ਸੁਸ਼ੀਲ ਰਿੰਕੂ ਸਾਹਿਬ ਨੇ ਚਾਰ ਦਿਨ ਪਹਿਲਾਂ ਪੋਸਟ ਵੀ ਪਾਈ ਸੀ, ਕਹਿੰਦੇ ਦੁਰਵਰਤੋਂ ਹੋ ਰਹੀ ਹੈ ਏਜੰਸੀਆਂ ਦੀ, ਇਸ ਕਰਕੇ ਸਾਡੇ ਸਾਹਿਬ ਨੂੰ ਫੜਿਆ ਗਿਆ।
ਦੇਖੋ, ਹੁਣ ਉਹਨੂੰ ਸੁਸ਼ੀਲ ਰਿੰਕੂ ਨੂੰ ਪਿਕਚਰ ਕਲੀਅਰ ਹੋ ਗਈ ਹੈ, ਉਹਨੂੰ ਵੀ ਸ਼ੀਸ਼ਾ ਦੇਖ ਲਿਆ। ਔਰ ਜਿਹੜਾ ਅਦਾਲਤਾਂ ਨੇ ਉਹਦੇ ਤੇ ਕੀ ਕਰਨਾ, ਹੁਣ ਕੰਮ ਕਰਨਾ ਏਜੰਸੀਆਂ ਨੇ।
ਇੱਥੇ ਵੀ ਜਾਂਚ ਹੋਣੀ ਚਾਹੀਦੀ ਹੈ ਐਕਸਾਈਜ਼ ਪਾਲਿਸੀ ਦੀ, ਤੁਸੀਂ ਪੈਰਵਾਈ ਕਰੋਗੇ ਅੱਗੇ?
ਬਿਲਕੁਲ ਜਾਣਾ, ਜੋ ਇੱਥੇ ਵੀ ਹੋਣੀ ਚਾਹੀਦੀ। ਮੈਂ ਉਸ ਵੇਲੇ ਵੀ, ਉਸ ਦਿਨ ਵੀ ਨਾਲ ਸੀ, ਔਰ ਕਿਉਂਕਿ ਉਹੀ ਵਿਅਕਤੀ ਨੇ, ਉਹੀ ਪਾਲਿਸੀ ਹੈ, ਉਹੀ ਲੀਡਰਸ਼ਿਪ ਹੈ, ਤੇ ਸਾਰਾ ਜੇ ਉੱਥੇ ਘੱਲੂ ਘੋਲ ਮਥੋਲਾ ਹੋਇਆ ਤੇ ਇੱਥੇ ਵੀ ਕੋਈ ਨਾ ਕੋਈ ਖਿਚੜੀ ਪੱਕੀ ਹੈ।
ਭਾਜਪਾ ਦੇ ਸੀਨੀਅਰ ਆਗੂ ਵਿਜੇ ਸਾਂਪਲਾ ਜੀ ਸਾਡੇ ਨਾਲ ਨੇ, ਕਿਉਂਕਿ ਭਾਜਪਾ ਦੇ ਵਿੱਚ ਸ਼ਮੂਲੀਅਤ ਹੋ ਰਹੀ ਹੈ, ਚਾਹੇ ਉਹ ਕਿਸੇ ਪਾਰਟੀ ਦੇ ਆਗੂ ਹੋਣ, ਪਰ ਭਾਜਪਾ ਵੱਲ ਕਿਉਂ ਆ ਰਹੇ ਨੇ, ਪ੍ਰਭਾਵਿਤ ਕਿਹੜੀ ਗੱਲ ਤੋਂ ਹੋ ਰਹੇ ਨੇ, ਇਹ ਕੀ ਸਮਝਦੇ ਆ? ਕਿਉਂਕਿ ਇਹਨਾਂ ਉੱਤੇ ਗੱਲਾਂ ਬਹੁਤ ਹੋ ਰਹੀਆਂ ਕਿ ਭਾਜਪਾ ਨੇ ਬਹੁਤ ਸਾਰੇ ਲੀਡਰਾਂ ਨੂੰ ਇਸ ਕਰਕੇ ਪੱਟਿਆ, ਕੋਈ ਨਾ ਕੋਈ ਲਾਲਚ ਦਿੱਤਾ। ਕਈ ਵਿਧਾਇਕ ਤਾਂ aam aadmi party ਦੇ ਕਹਿੰਦੇ ਕਿ ਕਰੋੜਾਂ ਦੀ ਆਫਰ ਹੈ, ਵਾਈ ਪਲੱਸ ਸਿਕਿਉਰਿਟੀ ਵੀ ਦਿੰਦੇ ਆ, ਇਸ ਕਰਕੇ ਸਾਡੇ ਲੀਡਰ ਪੱਟ ਰਹੇ ਆ ਭਾਜਪਾ ਵਾਲੇ।
ਦੇਖੋ, ਇਹਨਾਂ ਚੀਜ਼ਾਂ ਗੱਲਾਂ ਦਾ ਕੋਈ ਨਹੀਂ ਹੁੰਦਾ, ਕੋਈ ਸਿਕਿਉਰਿਟੀ ਦੇ ਲਈ ਨਹੀਂ ਜਾਂਦਾ, ਕੋਈ ਕੁਛ ਨਹੀਂ। ਹਰੇਕ ਨੂੰ ਆਪਣਾ ਭੁੱਖ ਭਵਿੱਖ ਨਜ਼ਰ ਆਉਂਦਾ ਹੈ, ਔਰ ਹਰੇਕ ਨੂੰ ਦੇਖ ਨਜ਼ਰ ਆਉਂਦਾ ਹੈ ਕਿ ਵੀ ਦੇਸ਼ ਕਿਸ ਪਾਸੇ ਜਾ ਰਿਹਾ, ਦੇਸ਼ ਦਾ ਰੁਖ ਕਿਸ ਪਾਸੇ ਜਾ ਰਿਹਾ, ਔਰ ਲੋਕ ਦੇਖਦੇ ਨੇ ਕਿ ਲੋਕਾਂ ਦੇ ਲਈ ਦੇਖ ਦੁੱਖ ਦਰਦ ਕੌਣ ਮਹਿਸੂਸ ਕਰ ਰਿਹਾ। ਉਹ ਅਗਰ ਕੋਈ ਮਹਿਸੂਸ ਕਰ ਰਿਹਾ, ਮਾਨਯੋਗ narendra modi ਜੀ ਹੈ। ਉਹ ਚਾਹੇ ਦਲਿਤਾਂ ਦੀ ਗੱਲ ਕਰ ਲਈਏ, ਚਾਹੇ ਵਪਾਰੀਆਂ ਦੀ ਗੱਲ ਕਰੀਏ, ਚਾਹੇ ਕਿਸਾਨਾਂ ਦੀ ਗੱਲ ਕਰੀਏ, ਮਹਿਲਾਵਾਂ ਦੀ, ਕਿਸੇ ਵਰਗ ਦੀ ਵੀ ਗੱਲ ਕਰ ਲਈਏ, ਚਾਹੇ ਯੁਵਾ ਦੀ ਗੱਲ ਕਰੀਏ, ਉਹਨਾਂ ਦੇ ਲਈ ਵੀ ਬਹੁਤ ਸਾਰੀਆਂ ਯੋਜਨਾਵਾਂ ਲਿਆਉਣ ਵਾਲਾ ਅਗਰ ਕੋਈ ਵਿਅਕਤੀ ਹੈ ਤੇ ਉਹ narendra modi ਜੀ। ਅੱਜ ਦੇਸ਼ ਦਾ ਅਕਸ ਉਭਾਰਨ ਵਾਲਾ ਮੋਦੀ ਜੀ ਹੈ। ਅੱਜ ਵਿਅਕਤੀ ਦੀ ਸੁਰੱਖਿਆ ਮੋਦੀ ਜੀ ਹੈ। ਗਰੰਟੀ ਦੀ ਗਰੰਟੀ ਮੋਦੀ ਜੀ ਦੇ, ਔਰ ਲੋਕ ਮੋਦੀ ਜੀ ਦੀ ਗਰੰਟੀ ਤੋਂ ਪ੍ਰਭਾਵਿਤ ਨੇ। ਔਰ ਇਸੇ ਕਰਕੇ ਹੀ ਜਿਹੜਾ ਭਾਰਤੀ ਜਨਤਾ ਪਾਰਟੀ ਵੱਲ ਆਕਰਸ਼ਿਤ ਹੋ ਰਹੇ ਨੇ।
ਪਰ aam aadmi party ਦੇ ਲੀਡਰ ਮੁੱਖ ਮੰਤਰੀ ਤੋਂ ਲੈ ਕੇ ਵਰਕਰਾਂ ਤੱਕ ਕੁਰਲਾਹਟ ਬਹੁਤ ਹੈ, ਕਹਿੰਦੇ ਇਹਨਾਂ ਨੇ operation lotus ਜਿਹੜਾ ਚਲਾਇਆ ਸੀ, ਅਸੀਂ ਕਿਹਾ ਨਾ ਸੱਚ ਹੋ ਗਿਆ।
ਦੇਖੋ, ਜੇ ਸੱਤਾ ਛੱਡ ਕੇ ਕੋਈ ਨਹੀਂ ਆਉਂਦਾ, ਉਹ ਮੌਕੇ ਦੇ ਵਿੱਚ ਸੱਤਾ ਦੇ ਵਿੱਚ ਹੋਵੇ ਕੋਈ ਤੇ ਕੋਈ ਵਿਅਕਤੀ ਨਹੀਂ ਆਉਂਦਾ। ਇਹਦਾ ਮਤਲਬ ਕਿਤੇ ਨਾ ਕਿਤੇ ਉਹਨਾਂ ਦੀਆਂ ਪਾਲਿਸੀਆਂ, ਕਿਤੇ ਨਾ ਕਿਤੇ ਉਹਨਾਂ ਦੀ ਇਗਨੋਰੈਂਸ, ਕਿਤੇ ਨਾ ਕਿਤੇ ਜਿਹੜੀ ਪਬਲਿਕ ਦੇ ਪ੍ਰਤੀ ਉਹਨਾਂ ਦੀ ਨੀਰਸਤਾ ਔਰ ਨਿੱਜੀ ਸਵਾਰਥਾਂ 'ਚ ਜੁੜੇ ਆ, ਉਹ ਆਪਣਾ ਘਰ ਭੰਨ 'ਚ ਜੁੜੇ ਆ ਔਰ ਦੂਸਰਿਆਂ ਦੇ ਉੱਤੇ ਜਿਹੜਾ ਪਬਲਿਕ ਦੀ ਨਹੀਂ। ਉਹ ਤੁਸੀਂ ਜਿਹੜੇ ਆ ਰਹੇ ਨੇ, ਚਾਹੇ ਉਹ ਸ਼ੀਤਲ ਅੰਗੁਰਾਲ ਜੀ ਦੀ ਤੁਸੀਂ ਗੱਲ ਕਰ ਰਹੇ ਹੋ, ਚਾਹੇ ਉਹ, ਉਹਨਾਂ ਨੇ ਇਹੀ ਕਿਹਾ ਕਿ ਜਿੰਨੇ ਅਸੀਂ ਵਾਅਦੇ ਕੀਤੇ ਪਰ ਸਾਡਾ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ ਔਰ ਅਸੀਂ ਲੋਕਾਂ 'ਚ ਕਿਹੜੇ ਮੂੰਹ ਨਾਲ ਜਾਈਏ। ਸੋ ਜਿਹੜਾ ਐਮਐਲਏ ਛੱਡ ਕੇ ਆਉਂਦਾ ਆ ਤਾਂ ਉਹਦਾ ਮਤਲਬ ਬਹੁਤ ਵੱਡੀ ਗੱਲ ਕੁਰਬਾਨੀ ਹੁੰਦੀ ਆ।
ਤੁਸੀਂ ਤੇ ਐਮਐਲਏ ਸ਼ੀਤਲ ਅੰਗੁਰਾਲ ਸਾਹਿਬ ਦੇ ਸਿਆਸੀ ਗੁਰੂ ਵੀ ਹੋ, ਜਦੋਂ ਆਮ ਆਦਮੀ ਪਾਰਟੀ ਵੱਲ ਗਏ ਸੀ ਉਦੋਂ ਵੀ ਤੁਸੀਂ ਕੋਈ ਸਲਾਹ ਦਿੱਤੀ ਹੋਣੀ ਹੈ?
ਨਾ ਨਾ ਮੇਰੀ ਉਦੋਂ ਸਲਾਹ ਸੀ, ਨਾ ਮੇਰੀ ਅੱਜ ਸਲਾਹ ਆ, ਨਾ ਮੈਨੂੰ ਉਹ ਪੁੱਛ ਕੇ ਗਿਆ ਸੀ, ਨਾ ਮੈਨੂੰ ਪੁੱਛ ਕੇ ਆਇਆ, ਪਰ ਉਹ ਆਇਆ। ਸਾਡਾ ਜਿਹੜਾ ਹਾਈ ਕਮਾਂਡ ਨੇ ਉਹਨੂੰ ਸ਼ਾਮਿਲ ਕੀਤਾ, ਸਾਡਾ ਸਵਾਗਤ ਕਰਨਾ ਉਹਨਾਂ ਦਾ ਫਰਜ਼ ਬਣਦਾ। ਔਰ ਜਿੱਥੇ ਕੋਈ ਕਮੀਆਂ ਪੇਸ਼ੀਆਂ ਉਹਨਾਂ ਨੇ ਭਵਿੱਖ ਦੇ ਜਿਹੜੀ ਜਿਹੜੇ ਭੂਤਕਾਲ 'ਚ ਕੋਈ ਰਹਿ ਗਈ ਹੋਗੀ, ਉਹ ਤੇ ਵਰਤਮਾਨ 'ਚ ਉਹਨਾਂ ਨੂੰ ਸੁਧਾਰਾਂਗੇ।
ਇੱਕ ਸਵਾਲ ਇੰਪੋਰਟੈਂਟ ਹੋਰ ਹੈ, ਉਹ ਹੈ ਦਿੱਲੀ ਵਾਲੇ ਪਾਸੇ ਦਾ। ਅਰਵਿੰਦ ਕੇਜਰੀਵਾਲ ਨੂੰ ਕਹਿੰਦੇ ਈਡੀ ਨੇ ਨਾ ਦੀ ਦੁਰਵਰਤੋਂ ਹੋਈ ਹੈ। ਇਹ ਸੁਸ਼ੀਲ ਰਿੰਕੂ ਸਾਹਿਬ ਨੇ ਚਾਰ ਦਿਨ ਪਹਿਲਾਂ ਪੋਸਟ ਵੀ ਪਾਈ ਸੀ, ਕਹਿੰਦੇ ਦੁਰਵਰਤੋਂ ਹੋ ਰਹੀ ਹੈ ਏਜੰਸੀਆਂ ਦੀ, ਇਸ ਕਰਕੇ ਸਾਡੇ ਸਾਹਿਬ ਨੂੰ ਫੜਿਆ ਗਿਆ।
ਦੇਖੋ, ਹੁਣ ਉਹਨੂੰ ਸੁਸ਼ੀਲ ਰਿੰਕੂ ਨੂੰ ਪਿਕਚਰ ਕਲੀਅਰ ਹੋ ਗਈ ਹੈ, ਉਹਨੂੰ ਵੀ ਸ਼ੀਸ਼ਾ ਦੇਖ ਲਿਆ। ਔਰ ਜਿਹੜਾ ਅਦਾਲਤਾਂ ਨੇ ਉਹਦੇ ਤੇ ਕੀ ਕਰਨਾ, ਹੁਣ ਕੰਮ ਕਰਨਾ ਏਜੰਸੀਆਂ ਨੇ। ਦੂਸਰਾ ਉਹਦੀ ਗਲਤ ਹੋਇਆ ਠੀਕ ਹੋਇਆ ਉਹ ਦੇਖਣਾ ਕਿ ਨਾ ਅਦਾਲਤਾਂ ਨੇ, ਤੇ ਜੇ ਅਦਾਲਤਾਂ ਉਹਨਾਂ ਨੂੰ ਠੀਕ ਕਰ ਰਹੀਆਂ ਉਹਦਾ ਕੰਮ ਉਹਨਾਂ ਨੂੰ ਦੇਖਣਾ ਔਰ ਉਹ ਪਾਣੀ ਦਾ ਪਾਣੀ, ਦੁੱਧ ਦਾ ਦੁੱਧ ਕਰਨਗੇ।
ਪੰਜਾਬ ਭਾਜਪਾ ਦੀ ਲੀਡਰਸ਼ਿਪ ਚੋਣ ਕਮਿਸ਼ਨ ਕੋਲ ਵੀ ਜਾਂਦੀ ਹੈ ਕਿ ਇੱਥੇ ਵੀ ਜਾਂਚ ਹੋਣੀ ਚਾਹੀਦੀ ਹੈ excise ਪਾਲਿਸੀ ਦੀ, ਤੁਸੀਂ ਪੈਰਵਾਈ ਕਰੋਗੇ ਅੱਗੇ?
ਬਿਲਕੁਲ ਜਾਣਾ, ਜੋ ਇੱਥੇ ਵੀ ਹੋਣੀ ਚਾਹੀਦੀ। ਮੈਂ ਉਸ ਵੇਲੇ ਵੀ ਉਸ ਦਿਨ ਵੀ ਨਾਲ ਸੀ ਔਰ ਕਿਉਂਕਿ ਉਹੀ ਵਿਅਕਤੀ ਨੇ, ਉਹੀ ਪਾਲਿਸੀ ਹੈ, ਉਹੀ ਲੀਡਰਸ਼ਿਪ ਹੈ, ਤੇ ਸਾਰਾ ਜੇ ਉੱਥੇ ਘੱਲੂ ਘੋਲ ਮਥੋਲਾ ਹੋਇਆ ਤੇ ਇੱਥੇ ਵੀ ਕੋਈ ਨਾ ਕੋਈ ਖਿਚੜੀ ਪੱਕੀ ਹੈ ਔਰ ਇਹ ਤਾਂ ਨਿਸ਼ਚਿੰਤ ਹੈ। ਔਰ ਅਸੀਂ ਇਸੇ ਕਰਕੇ ਅਸੀਂ ਇਹ ਨਹੀਂ ਕਿਹਾ ਕਿ ਉਹਨਾਂ ਤੇ ਇਮੀਡੀਏਟਲੀ ਕਰ, ਅਸੀਂ ਕਿਹਾ ਇੱਥੇ ਵੀ ਚੁਣਾਵ ਕਮਿਸ਼ਨ ਜਿਹੜਾ ਉਹ ਈਡੀ ਨੂੰ ਦੇ ਥਰੂ ਇਨਕੁਆਰੀ ਕਰਾਵੇ ਔਰ ਜੋ ਦੁੱਧ ਦਾ ਦੁੱਧ ਪਾਣੀ ਪਾਣੀ, ਜਿਹੜੀ ਸ਼ੰਕਾ ਉਹ ਦੂਰ ਕਰੇ।
ਔਰ ਜਿਹੜਾ aam aadmi party ਨੇ ਸੋਸ਼ਲ ਮੀਡੀਆ ਕੈਂਪੇਨ ਚਲਾਈ ਹੈ, ਆਪਣੇ ਪ੍ਰੋਫਾਈਲ ਪਿਕਚਰ ਬਦਲ ਦਿੱਤੀਆਂ, ਕਹਿੰਦੇ ਸਭ ਤੋਂ ਵੱਡਾ ਵੱਡਾ ਡਰ ਮੋਦੀ ਨੂੰ ਹੈ ਜੇ ਕੋਈ, ਉਹ ਹੈ ਕੇਜਰੀਵਾਲ।
ਜਿਹੜਾ ਚੋਰਾਂ ਤੋਂ ਕੋਈ ਨਹੀਂ ਡਰਦਾ, ਠੱਗਾਂ ਤੋਂ ਕੋਈ ਨਹੀਂ ਡਰਦਾ, ਕਰਪਟ ਆਦਮੀਆਂ ਤੋਂ ਕੋਈ ਨਹੀਂ ਡਰਦਾ। ਔਰ ਮੋਦੀ ਜੀ ਨੇ ਕਰਪਸ਼ਨ ਨੂੰ ਖਤਮ ਕਰਨ ਦਾ ਜਿਹੜਾ ਤੁਸੀਂ ਟੀਚਾ ਮੁਹੱਈਆ, ਔਰ ਉਹਦੇ ਤੇ ਕੋਈ ਵੀ ਮੋਦੀ ਜੀ ਤੇ ਕੋਈ ਵੀ ਸਵਾਲ ਨਹੀਂ ਚੁੱਕ ਸਕਦਾ ਔਰ ਪੂਰੀ ਸਰਕਾਰ ਦੇ ਉੱਤੇ ਕਿਸੇ ਨੇ ਵੀ ਉਂਗਲ ਨਹੀਂ ਅੱਜ ਤੱਕ ਚੱਕੀ, ਤੇ ਇਸ ਕਰਕੇ ਤੁਸੀਂ ਇਹ ਸਵਾਲ ਨਹੀਂ ਪੈਦਾ ਹੋ ਸਕਦਾ। ਔਰ ਮੋਦੀ ਜੀ ਨੇ ਕਿਹਾ ਕਿ ਅਸੀਂ ਕਰਪਸ਼ਨ ਫ੍ਰੀ ਕਰਨਾ ਹੈ, ਇਹਨਾਂ ਨੇ ਤਾਂ ਪੋਸਟਰ ਲਾਏ ਆ, ਉਹਨਾਂ ਨੇ ਕਰਕੇ ਦਿਖਾਇਆ।
ਜੀ, ਬਹੁਤ ਸ਼ੁਕਰੀਆ ਜੀ। ਤੇ ਸਨ ਸਾਡੇ ਨਾਲ ਵਿਜੇ ਸਾਂਪਲਾ, ਜਿਨ੍ਹਾਂ ਨੇ ਭਾਜਪਾ ਦੀ ਰਣਨੀਤੀ ਦੱਸੀ ਹੈ, ਲੀਡਰ ਕਿਉਂ ਛੱਡ ਕੇ ਇਹਨਾਂ ਦੀ ਪਾਰਟੀ ਵੱਲ ਆ ਰਹੇ ਨੇ, ਇਸ ਦੇ ਬਾਰੇ ਇਹਨਾਂ ਦਾ ਕੀ ਵਿਚਾਰ ਸੀ, ਉਹ ਗੱਲ ਕੀਤੀ ਹੈ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, Chandigarh.